ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਰੇਪ ਕਤਲ ਮਾਮਲੇ 'ਚੋਂ ਢੱਡਰੀਆਂ ਵਾਲਿਆਂ ਦੀਆਂ ਮੁਸ਼ਕਲਾਂ ਵੱਧ ਗਈਆਂ। ਢੱਡਰੀਆਂ ਵਾਲਾ ਹੋਵੇਗਾ ਗ੍ਰਿਫਤਾਰ। ਪੰਜਾਬ ਹਰਿਆਣਾ ਹਾਈ ਕੋਰਟ ਨੇ ਸੁਣਾਇਆ ਆਪਣਾ ਫੈਸਲਾ, ਜੋ ਕਿ ਸਿੱਖ ਪ੍ਰਚਾਰਕ Ranjit singh ਢੱਡਰੀਆਂ ਵਾਲੇ ਦੇ ਵਿਰੁੱਧ ਚੱਲ ਰਹੇ ਪਹਿਲਾਂ ਬਲਾਤਕਾਰ ਅਤੇ ਕਤਲ ਮਾਮਲੇ ਦੇ ਵਿੱਚ ਅੱਜ ਫੈਸਲਾ ਸੁਣਾਇਆ ਗਿਆ ਹੈ। ਉਸ ਦੇ ਵਿੱਚ ਢੱਡਰੀਆਂ ਵਾਲੇ ਦਾ ਹੁਣ ਬਚਣਾ ਮੁਸ਼ਕਲ ਹੋ ਗਿਆ ਹੈ। ਮੈਜਿਸਟ੍ਰੇਟ ਦੇ ਵੱਲੋਂ ਜੋ ਪੁਲਿਸ ਦੀ ਕਲੋਜ਼ਰ ਰਿਪੋਰਟ ਤੇ ਅਸੰਤੁਸ਼ਟੀ ਜਤਾਈ ਗਈ ਹੈ ਅਤੇ ਇਹ ਮਾਮਲਾ ਹੁਣ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਪਹੁੰਚ ਗਿਆ ਹੈ। ਹਾਈ ਕੋਰਟ ਨੇ ਮਾਮਲੇ ਦੀ ਅਗਲੀ ਸੁਣਵਾਈ ਚਾਰ ਅਗਸਤ ਤੱਕ ਮੁਕੱਰਰ ਕੀਤੀ ਹੈ, ਜੋ ਚਾਰ ਅਗਸਤ ਨੂੰ ਇਸ ਮਾਮਲੇ ਦੇ ਉੱਪਰ ਸੁਣਵਾਈ ਹੋਵੇਗੀ। ਇਸ ਤੋਂ ਪਹਿਲਾਂ ਐਡਵੋਕੇਟ ਨਵਨੀਤ ਕੌਰ ਵੜੈਚ ਨੇ ਦੱਸਿਆ ਕਿ ਦੋ ਹਜ਼ਾਰ ਬਾਰਾਂ ਦੇ ਵਿੱਚ ਪਟਿਆਲਾ ਸਥਿਤ ਆਸ਼ਰਮ Ranjit singh ਢੱਡਰੀਆਂ ਵਾਲੇ ਦਾ, ਜਿੱਥੇ ਇੱਕ ਕੁੜੀ ਨਾਲ ਬਲਾਤਕਾਰ ਅਤੇ ਉਸਦੇ ਕਤਲ ਦੇ ਦੋਸ਼ ਲੱਗੇ ਸਨ, ਮ੍ਰਿਤਕ ਦੇ ਭਰਾ ਦੇ ਵੱਲੋਂ ਪਟੀਸ਼ਨ ਦਾਇਰ ਕਰਕੇ ਮਾਮਲੇ ਦੀ ਜਾਂਚ ਸੀਬੀਆਈ ਜਾਂ ਸਿੱਟ ਰਾਹੀਂ ਕਰਵਾਉਣ ਦੀ ਮੰਗ ਕੀਤੀ ਗਈ ਸੀ। ਹਾਈ ਕੋਰਟ ਨੇ ਪਹਿਲਾਂ ਸੀਬੀਆਈ ਜਾਂਚ ਤੋਂ ਇਨਕਾਰ ਕਰ ਦਿੱਤਾ ਸੀ ਤੇ ਸਥਾਨਕ ਪੁਲਿਸ ਨੂੰ ਜਾਂਚ ਕਰਕੇ ਰਿਪੋਰਟ ਮੈਜਿਸਟ੍ਰੇਟ ਕੋਲ ਪੇਸ਼ ਕਰਨ ਦੇ ਹੁਕਮ ਦਿੱਤੇ ਸਨ, ਪਰ ਮੈਜਿਸਟ੍ਰੇਟ ਨੇ ਪੁਲਿਸ ਦੀ ਜਾਂਚ ਰਿਪੋਰਟ ਤੇ ਅਸੰਤੁਸ਼ਟੀ ਅਸੰਤੁਸ਼ਟੀ ਜਤਾਉਂਦੇ ਹੋਏ ਮਾਮਲਾ ਹਾਈ ਕੋਰਟ ਨੂੰ ਭੇਜ ਦਿੱਤਾ ਹੈ। ਉਹਨਾਂ ਨੇ ਹੁਣ ਹਾਈ ਕੋਰਟ ਨੇ ਪਟੀਸ਼ਨ ਦੀ ਅਗਲੀ ਸੁਣਵਾਈ ਤੇ ਆਪਣਾ ਪੱਖ ਪੇਸ਼ ਕਰਨ ਦਾ ਮੌਕਾ ਦਿੱਤਾ, ਜੋ ਕਿ ਪਟੀਸ਼ਨ ਵਿੱਚ ਦੱਸਿਆ ਗਿਆ ਕਿ ਬਾਈ ਅਪ੍ਰੈਲ ਦੋ ਹਜ਼ਾਰ ਬਾਰਾਂ ਨੂੰ Ranjit singh ਢੱਡਰੀਆਂ ਵਾਲਾ, ਜਿਹੜੇ ਕਿ ਇੱਕ ਡੇਰੇ ਦੇ ਵਿੱਚ ਕੁੜੀ ਨੂੰ ਜ਼ਹਿਰ ਦੇ ਕੇ ਉਸ ਨੂੰ ਮਾਰ ਦਿੱਤਾ ਗਿਆ, ਉਸ ਨਾਲ ਬਲਾਤਕਾਰ ਕੀਤਾ ਗਿਆ। ਸੋ ਮ੍ਰਿਤਕ ਲੜਕੀ ਦੋ ਹਜ਼ਾਰ ਦੋ ਤੋਂ ਲੈ ਕੇ ਢੱਡਰੀਆਂ ਵਾਲੇ ਦੀ ਪੈਰੋਕਾਰ ਸੀ, ਉਸ ਦੀ ਸੇਵਕ ਸੀ, ਜੋ ਕਿ ਹਰ ਵਕਤ ਢੱਡਰੀਆਂ ਵਾਲੇ ਡੇਰੇ ਦੇ ਵਿੱਚ ਰਹਿੰਦੀ ਸੀ ਉਹ ਲੜਕੀ, ਜੋ ਹੁਣ ਉਸਦੇ ਪਰਿਵਾਰਕ ਮੈਂਬਰ, ਉਸਦੇ ਭਰਾ ਦੇ ਵੱਲੋਂ ਇਹ ਪਟੀਸ਼ਨ ਦਾਇਰ ਕੀਤੀ ਗਈ ਸੀ ਜਦੋਂ ਲੜਕੀ ਦੀ ਮੌਤ ਹੋ ਗਈ ਸੀ। ਸੋ ਇਸ ਮਾਮਲੇ ਦੀ ਅਗਲੀ ਸੁਣਵਾਈ ਜੋ ਚਾਰ ਅਗਸਤ ਨੂੰ ਹੋਣੀ ਹੈ, ਉਸ ਤੋਂ ਪਹਿਲਾਂ ਹਾਈ ਕੋਰਟ ਦੇ ਵੱਲੋਂ ਆਉਣ ਵਾਲੇ ਹੁਕਮਾਂ ਤੇ ਸਭ ਦੀ ਨਜ਼ਰ ਟਿਕੀ ਰਹੇਗੀ, ਜੋ ਕਿ Ranjit singh ਢੱਡਰੀਆਂ ਵਾਲਾ ਪਿਛਲੇ ਲੰਬੇ ਸਮੇਂ ਤੋਂ ਇਸ ਕੇਸ ਤੋਂ ਬਚਿਆ ਹੋਇਆ, ਜੋ ਕਿ ਉਸ ਦੇ ਉੱਪਰ ਜਿਹੜੇ ਦੋਸ਼ ਲੱਗੇ ਨੇ, ਦੋਸ਼ ਬੇਬੁਨਿਆਦ ਨੇ। ਜਦੋਂ ਕਿ ਹੁਣ ਢੱਡਰੀਆਂ ਵਾਲਾ ਇਸ ਕੇਸ ਦੇ ਬਾਰੇ ਜਿਹੜਾ ਕਿ ਬਹੁਤ ਲੰਬਾ ਸਮਾਂ ਉਹ ਆਪਣੇ ਵੱਲੋਂ ਜੋ ਇਸ ਕੇਸ ਦੇ ਸਾਹਮਣਾ ਵੀ ਕਰ ਰਿਹਾ, ਲੇਕਿਨ ਦੂਸਰੇ ਪਾਸੇ ਬਹੁਤ ਸਾਰੇ ਜਿਹੜੇ ਢੱਡਰੀਆਂ ਵਾਲੇ ਦੇ ਪੈਰੋਕਾਰ ਨੇ ਉਹ ਇਸ ਨੂੰ ਗਲਤ ਦੱਸ ਰਹੇ ਨੇ। ਪਰ ਹੁਣ ਹਾਈ ਕੋਰਟ ਨੇ ਆਪਣਾ ਪੱਖ ਰੱਖਣਾ, ਹਾਈ ਕੋਰਟ ਇਸ ਦੇ ਉੱਪਰ ਫੈਸਲਾ ਸੁਣਾਵੇਗਾ ਚਾਰ ਅਗਸਤ ਨੂੰ ਕਿ Ranjit singh ਢੱਡਰੀਆਂ ਵਾਲਾ ਵਾਕਿਆ ਹੀ ਗੁਨਾਹਗਾਰ ਹੈ। ਜੇਕਰ ਗੁਨਾਹਗਾਰ ਹੈ ਤਾਂ ਫਿਰ ਉਸ ਨੂੰ ਵੀ ਸਖਤ ਸਜ਼ਾ ਮਿਲੇਗੀ। ਗੁਨਾਹਗਾਰ ਹੋਣ ਦੇ ਨਾਤੇ ਉਸ ਨੂੰ ਵੀ ਲੰਬਾ ਸਮਾਂ ਜੇਲ੍ਹ ਦੇ ਵਿੱਚ ਰਹਿਣਾ ਪਵੇਗਾ, ਜੋ ਕਿ Ranjit singh ਢੱਡਰੀਆਂ ਵਾਲੇ ਦੇ ਮੁਸ਼ਕਲਾਂ ਵੱਧ ਗਈਆਂ ਨੇ।